ਕਾਸੋ ਆਪਰੇਸ਼ਨ ਦੇ ਤਹਿਤ ਧੂਰੀ ਦੇ ਰੇਲਵੇ ਸਟੇਸ਼ਨ ਤੇ ਪੁਲਿਸ ਵੱਲੋਂ ਟ੍ਰੇਨਾਂ ਦੀ ਚੈਕਿੰਗ ਕੀਤੀ ਗਈ ਅਤੇ ਪਲੇਟਫਾਰਮਾਂ ਦੀ ਵੀ ਚੈਕਿੰਗ ਕੀਤੀ ਗਈ। ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਕਾਸੋ ਆਪਰੇਸ਼ਨ ਦੇ ਤਹਿਤ ਇਹ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਬੱਸ ਸਟੈਂਡ, ਰੇਲਵੇ ਸਟੇਸ਼ਨਾਂ ਤੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਵੱਖ-ਵੱਖ ਐਪਾਂ ਰਾਹੀਂ ਕ੍ਰਿਮੀਨਲਾਂ ਦੀ ਪਹਿਚਾਣ ਕਰਕੇ ਤਲਾਸ਼ੀ ਲਈ ਜਾ ਰਹੀ ਹੈ। ਪੁਲਿਸ ਦਾ ਕਹਿਣਾ ਸੀ ਕਿ ਜਦੋਂ ਦਾ ਪੁਲਿਸ ਵੱਲੋਂ ਨਸ਼ੇ ਖਿਲਾਫ ਅਭਿਆਨ ਚਲਾਇਆ ਗਿਆ, ਲੋਕਾਂ ਦਾ ਚੰਗਾ ਸਹਿਯੋਗ ਪੁਲਿਸ ਨੂੰ ਮਿਲ ਰਿਹਾ ਹੈ ਅਤੇ ਲੋਕਾਂ ਨੂੰ ਬੇਹੱਦ ਖੁਸ਼ੀ ਹੈ ਕਿ ਪੁਲਿਸ ਨਸ਼ੇ ਤੇ ਠੱਲ੍ਹ ਪਾ ਰਹੀ ਹੈ।
ਸਰ, ਅਸੀਂ ਕਾਸੋ ਆਪਰੇਸ਼ਨ ਜੋ ਆਲ ਓਵਰ ਪੰਜਾਬ ਚੱਲ ਰਹੇ ਨੇ ਜੀ, ਰੇਲਵੇ ਸਟੇਸ਼ਨ ਸਪੈਸੀਫਿਕਲੀ, ਇਦਾਂ ਹੀ ਬੱਸ ਸਟੈਂਡ ਦਾ, ਤਾਂ ਸਾਰੇ ਕਾਸੋ ਆਪਰੇਸ਼ਨਸ ਦੇ ਤਹਿਤ ਅਸੀਂ ਚੈਕਿੰਗ ਕਰ ਰਹੇ ਹਾਂ। ਔਰ ਜਿਹੜੀ ਚੈਕਿੰਗ ਹੈ ਜੀ, ਇਹਦੇ ਵਿੱਚ ਬਕਾਇਦਾ ਜਿਹੜੇ ਕੁਝ ਸਾਡੇ ਕੋਲ ਐਪਸ ਨੇ, ਉਹਨਾਂ ਨੂੰ ਵੀ ਨਾਲ ਯੂਜ਼ ਕਰਾਂਗੇ। ਤਾਂ ਉਹਦੇ 'ਚ ਜਿੰਨੇ ਵੀ ਬੰਦੇ ਜਿਨ੍ਹਾਂ ਦਾ ਕੋਈ ਸ਼ੱਕ ਪੈਂਦਾ ਹੈ, ਉਹਨਾਂ ਦੇ ਪ੍ਰੋਪਰ ਥੋਰਲੀ ਚੈੱਕ ਹੋਊਗੀ। ਔਰ ਜੇ ਕੋਈ ਕਿਸੇ ਤਰ੍ਹਾਂ ਦਾ ਕੋਈ ਬੰਦਾ ਕਿਸੇ ਕੇਸ 'ਚ ਵਾਂਟਡ ਆ, ਹੋਰ ਹੈ, ਉਹ ਥਰੂ ਐਪ ਚੈੱਕ ਹੋ ਸਕਦਾ ਉਹਦੀ ਫੋਟੋ ਰੈਕਗਨੀਸ਼ਨ ਤੋਂ। ਔਰ ਇਦਾਂ ਹੀ ਜੇ ਕੋਈ ਚੀਜ਼ ਮਿਲਦੀ ਹੈ ਕੰਟਰਾਬੈਂਡ ਐਨਡੀਪੀਐਸ ਤੋਂ, ਉਹਦੇ ਤੇ ਪਰਚਾ ਵੀ ਦਾਂਗੇ ਜੀ।
ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ?
ਸਰ, ਇਹ ਤਾਂ ਕੌਨਫੀਡੈਂਸ ਬਿਲਡਿੰਗ ਮੈਟਰ ਹੈ ਸਰ। ਰਾਦਰ ਮੈਂ ਤਾਂ ਕਹਾਂਗਾ ਇੱਕ ਲੋਕ ਲਹਿਰ ਹੈ। ਜਦੋਂ ਦੀ ਆ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ, ਉਦੋਂ ਦਾ ਲੋਕ ਬੜਾ ਕੋਆਪਰੇਟ ਕਰ ਰਹੇ ਨੇ, ਬੜਾ ਸਾਥ ਦੇ ਰਹੇ ਨੇ। ਲੋਕਾਂ ਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਕਿ ਪੁਲਿਸ ਥਾਂ ਥਾਂ ਚੈਕਿੰਗ ਕਰ ਰਹੀ ਹੈ ਔਰ ਮਾੜੇ ਬੰਦੇ ਤੇ ਨੱਥ ਪਾ ਰਹੀ ਹੈ।